ਲਓ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਤੇ ਗੁੱਡ ਮਾਰਨਿੰਗ, ਗੁੱਡ ਆਫਟਰਨੂਨ। ਜਿੱਥੇ ਵੀ ਹੋ ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ। ਤੇ ਅੱਜ ਇਤਵਾਰ ਹੈ ਤੇ ਬਰੰਚ the time ਹੈ। ਕੋਸ਼ਿਸ਼ ਇਹ ਸੀ ਕਿ ਅਸੀਂ ਜ਼ਰਾ ਲੇਟ ਉੱਠੀਏ ਤੇ ਕੋਈ ਘਰ ਚੋਂ ਖਾਣ ਨੂੰ ਮਿਲ ਜਾਵੇ, ਕੋਈ ਪਰੌਂਠੇ ਮਿਲ ਜਾਣ, ਕੋਈ ਚਾਹ ਸ਼ਾਹ ਲੱਭ ਜਾਵੇ। ਤੇ ਪਰੌਂਠੇ ਤੇ ਨਹੀਂ ਲੱਭੇ, ਮੱਖਣ ਕੋਈ ਨਹੀਂ ਸੀ ਘਰ ਵਿੱਚ ਤੇ ਚਾਹ ਲੱਭੀ ਹੈ ਮੈਨੂੰ ਤੇ ਚੌਧਰੀ ਸਾਹਿਬ ਨੂੰ ਤੇ ਉਹ ਨਹੀਂ ਲੱਭੀ। ਚੌਧਰੀ ਸਾਹਿਬ, ਕੀ ਮੈਂ ਤਾਂ ਅੱਜ ਨਾਸ਼ਤਾ ਵੀ ਨਹੀਂ ਕੀਤਾ ਤੇ ਬਰੰਚ ਵੀ, ਫਿਰ ਸੁੱਕੇ ਹੀ ਬੈਠੇ ਹੋ ਤੁਸੀਂ, ਚਾਹ ਮੇਰੇ ਕੋਲ ਤੇ ਹੈ।
ਬਸ ਰਾਣਾ ਸਾਹਿਬ, ਮੈਂ ਕਿਹਾ ਪਹਿਲਾਂ ਕੋਈ ਜ਼ਰਾ ਗੱਲਾਂ ਬਾਤਾਂ ਕਰ ਲਈਏ ਹਾਂ Punjab ਦੇ ਬਾਰੇ ਚ।
ਤੇ ਉਸ ਤੋਂ ਬਾਅਦ ਫਿਰ ਕਰੋਗੇ ਇਹਨਾਂ ਨੇ।
ਫਿਰ ਕਰ ਲਵਾਂ, ਕੋਈ ਮਸਲਾ ਨਹੀਂ।
ਹਾਂ। ਇਹ ਤੇ ਇਹਦਾ ਮਤਲਬ ਕਿ ਤੁਸੀਂ ਸਰੀ ਪਾ ਕੇ ਖਾਣੇ ਨੇ, ਛੋਲੇ ਛੋਲੇ ਖਾਣੇ ਨੇ ਤੁਸੀਂ, ਖੱਦਾਂ ਸ਼ੱਦਾਂ।
ਉਹ ਇਹ ਤਾਂ ਰਾਣਾ ਸਾਹਿਬ ਹੁਣ ਆਪਣਾ ਉਮਰਾਂ ਨਹੀਂ ਰਹੀਆਂ ਤੇ ਕੋਲੈਸਟਰੋਲ ਵਧਣ ਦਾ ਚਾਂਸ ਹੁੰਦਾ, ਲੇਕਿਨ ਬਾਅਦ ਕਦੀ ਕਦੀ ਰਿਸਕ ਲਿਆ ਜਾ ਸਕਦਾ ਤੇ ਖਾ ਲਵਾਂ ਵੀ ਮਿਲ ਗਿਆ।
ਉਹ ਨਹੀਂ ਹੈ, ਜਾਨ ਦੀ ਪਰਵਾਹ ਨਾ ਕਰੋ, ਖਾਓ ਪੀਓ, ਜਵਾਨੀਆਂ ਮਾਰੋ ਜਿੰਨੀ ਜ਼ਿੰਦਗੀ ਰਹਿ ਗਈ ਹੈ। ਤੇ ਤੁਹਾਨੂੰ ਪਤਾ ਹੈ ਕਿ ਇੰਡੀਅਨ Punjab ਵਿੱਚ ਕੀ ਹੋ ਰਿਹਾ ਹੈ? ਸਾਡੇ ਜਿਹੜੇ ਸਿੱਖ ਭਰਾ ਨੇ, ਉਹਨਾਂ ਦਾ ਕੀ ਹੋ ਰਿਹਾ ਹੈ? ਬੜੀ ਵਾਰਦਾਤ ਪੈ ਰਹੀ।
ਅੱਛਾ ਰਾਣਾ ਸਾਹਿਬ, ਤੁਹਾਡੀ ਗਹਿਰੀ ਨਜ਼ਰ ਹੁੰਦੀ, ਥੋੜਾ ਜ਼ਰਾ ਦੱਸੋ ਨਾ।
ਨਹੀਂ, ਮੈਂ ਤੇ ਪੜ੍ਹ ਕੇ ਹੀ ਹੈਰਾਨ ਹੋ ਗਿਆ। ਮੈਂ ਅਹ, ਮੈਨੂੰ ਪਤਾ ਚੱਲਿਆ ਕਿ ਪੰਜਾਬੀਆਂ ਦੀ ਤੇ ਆਬਾਦੀ ਘੱਟ ਹੋ ਰਹੀ ਉੱਧਰ।
ਅੱਛਾ।
ਉਹ ਸਾਡੀ ਵਧੀ ਜਾ ਰਹੀ।
ਉਹਦੀ ਕੀ ਵਜ੍ਹਾ?
ਉਹਦੀ ਵਜ੍ਹਾ ਹੈ ਜੀ ਕਿ ਜਿਹੜੇ ਸਾਡੇ ਸਾਰੇ ਸਰਦਾਰ ਨੇ, ਉਹ ਜਾ ਰਹੇ ਨੇ ਉੱਧਰ ਬਾਹਰ, ਕੋਈ ਯੂਰਪ ਜਾ ਰਿਹਾ, ਕੋਈ ਕੈਨੇਡਾ ਜਾ ਰਿਹਾ ਹੈ, ਤੇ ਉਹਨਾਂ ਦੀ ਆਬਾਦੀ ਘਟੀ ਜਾ ਰਹੀ। ਉਹ ਤੇ ਬਹੁਤ ਜ਼ਿਆਦਾ ਘਟ ਗਈ ਹੈ, ਅਹ ਤਕਰੀਬਨ ਕੋਈ ਸਵਾ ਇੱਕ ਸਵਾ ਦੇ ਕੋਈ ਕਰੀਬ ਰਹਿ ਗਈ ਹੈ ਇਸ। ਤੇ ਹੁਣ ਖਤਰਾ ਇਹ ਹੋ ਗਿਆ, ਜਿਹੜੇ ਬਿਹਾਰੀ ਆ ਰਹੇ ਨੇ, ਯੂਪੀ ਸੀਪੀ ਵਾਲੇ ਆ ਰਹੇ ਨੇ, ਉਹੀ Punjabi ਬਣ ਬਣੀ ਜਾ ਰਹੇ ਨੇ ਉੱਥੇ ਦੇ।
ਅੱਛਾ, ਲੇਕਿਨ ਰਾਣਾ ਸਾਹਿਬ, ਇੱਥੇ ਤੇ ਵੱਧ ਰਹੀ Punjab ਦੀ ਆਬਾਦੀ ਕੋਈ।
ਜ਼ਾਹਿਰ ਹੈ ਕਿ ਅਸੀਂ ਤੇ ਹੋਏ ਨਾ ਫਿਰ ਮੁਸਲਮਾਨ, ਸਾਡੀ ਤੇ ਆਬਾਦੀ ਵਧਣੀ। ਐਸੇ ਨੂੰ ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਖਾਧਾ ਖੱਦਾਂ ਸ਼ੱਦਾਂ ਖਾਓ, ਕੋਈ ਤੁਸੀਂ ਆਬਾਦੀ ਵਧਾਓ। ਇੱਕ ਸਾਈਡ ਤੇ Punjab ਦੀ ਆਬਾਦੀ ਬਹੁਤੀ ਹੋਏਗੀ ਤੇ ਦੂਜੇ ਨੂੰ ਕੁਝ ਨਾ ਕੁਝ ਬੈਲੈਂਸ ਕਰਦਾ ਰਹੇਗਾ, ਕਮ ਅਜ਼ ਕਮ ਖੁਸ਼ ਹੁੰਦੇ ਰਹਾਂਗੇ ਕਿ ਸਾਡੀ ਤਾਦਾਦ ਵਧ ਗਈ।
ਅੱਛਾ ਰਾਣਾ ਸਾਹਿਬ, ਲੇਕਿਨ ਮੇਰੇ ਜ਼ਿਹਨ 'ਚ ਇੱਕ ਸਵਾਲ ਆਇਆ, ਸ਼ਾਇਦ ਤੁਹਾਨੂੰ ਪਤਾ ਹੋਵੇ ਕਿ ਜਦੋਂ ਇਹ ਪਾਰਟੀਸ਼ਨ ਹੋਈ, ਜਦੋਂ Punjabi ਸਾਡੇ ਬਜ਼ੁਰਗ ਕਹਿੰਦੇ ਸੀ ਵਿਛੋੜੇ ਪਏ ਨੇ, ਉਦੋਂ ਆਬਾਦੀ ਇੱਧਰ ਕਿੰਨੀ ਸੀ, ਉੱਧਰ ਕਿੰਨੀ ਸੀ, ਹੈ ਕੋਈ ਤੁਹਾਡੇ ਕੋਲ ਕੋਈ ਅੰਦਾਜ਼ਨ ਕਿ?
ਮੇਰਾ ਖਿਆਲ ਹੈ ਕਿ ਉੱਧਰ ਜ਼ਿਆਦਾ ਸੀ ਆਬਾਦੀ ਨਾ।
ਅੱਛਾ।
ਅੰ- ਅੰਦਾਜ਼ਾ ਹੀ ਹੈ, ਬਾਕੀ ਜਿਹੜੇ ਸਾਡੇ ਵੇਖਣ ਵਾਲੇ ਨੇ Punjab ਦੇ, ਉੱਧਰ ਦੇ, ਇੱਧਰ ਦੇ, ਉਹ ਦੱਸਣਗੇ ਸਾਨੂੰ ਕਿ ਕਿੰਨੇ ਕੁ ਆਬਾਦੀ ਸੀ। ਕਿਉਂਕਿ ਦੇਖੋ, ਇੱਧਰ ਤੇ ਮੁਸਲਮਾਨ ਰਹਿ ਗਏ ਸਨ, ਮੁਸਲਮਾਨ Punjab ਵਿੱਚ ਵੈਸੇ ਅਕਸਰੀਅਤ ਸਨ, ਤੇ ਉੱਧਰ ਦੇ ਜਦੋਂ ਮੁਸਲਮਾਨ ਇੱਧਰ ਆ ਗਏ, ਇੱਧਰ ਦੇ ਜਿਹੜੇ ਸਾਡੇ ਸਰਦਾਰ ਤੇ ਜਿਹੜੇ ਹਿੰਦੂ ਸਨ, ਅਹ ਉਹ ਉੱਧਰ ਚਲੇ ਗਏ, ਤੇ ਜ਼ਾਹਿਰ ਹੈ ਕਿ ਉਹ ਆਬਾਦੀ ਫਿਰ ਉੱਥੇ ਵਧੇਗੀ ਨਾ, ਉੱਧਰੋਂ ਫਿਰ ਘੱਟ ਇੱਥੇ ਮਾਈਗ੍ਰੇਸ਼ਨ ਹੋਈ। ਲੇਕਿਨ ਵੱਡਾ ਸੂਬਾ ਇਹ ਸੀ, ਫਿਰ ਉੱਥੇ ਬੜਾ ਫਸਾਦ ਰਿਹਾ ਉੱਧਰ।
اوہ تے دیکھو تاں اندرا گاندھی دا بے شک اسیسینیشن ہووے، جو وی ہووے، Punjab نے بڑا انڈین جیہڑی Politics ہے اوہنوں بڑا متاثر کیتا اوتھے۔ تے اوہ پہلے تے اوہناں دا انٹرنل کنفلکٹ India دا Punjab وچ ہویا، لیکن ہن تے دیکھو جی، ہن تے مسئلہ بن گیا کہ ہن اوہ استانی پچھدے سی بچے، اک بہاری بچے نوں کہ لو جی، ہن تے تسیں Punjabi ہو گئے ہو ایدھر ساڈے Punjab وچ۔ تے اک نمانا وچارا سردار دا کہندا تے اس- ا- اسیں تے ایتھے وی Punjabi کوئی نہیں، اوہ Punjabi تاں اوہی نیں جیہڑے کینیڈا والے نیں۔ تے ایہہ حالت ہو گئی ہے کینیڈا دی جیہڑی ہے نا آبادی ادھر ساری کھچ لئی ہے۔ تے تہانوں پتہ ہے کہ India تے کینیڈا دے تعلقات بہت خراب۔
ہاں بالکل، اوہ جدوں دا واقعہ ہویا، اوہ اک اوہ سکھ لیڈر سیگا اوتھے، اوہدی اسیسینیشن ہوئی کینیڈا چ۔
اس توں پہلے ہی خراب سن، کیونکہ جیہڑے سردار سن، کوئی خالصتانی وی اوتھے گئے، غیر خالصتانی وی اوتھے گئے، عذاب پیا ہویا اوتھے تے اوہدا کوئی سمجھ نہیں آ رہی اوتھے بنے گا کی۔ لطیفے چلی جا رہے نیں اوتھے، اپوزیشن وی جتھے جوکاں ماردی ہے اودھر اس ایشو تے، اوہناں دا سی ایم وی ماردا ہے تے ساڈی ਸੀ ਐਮ وی گئی سی جاپان۔
ہاں رانا صاحب، میں ایہہ کہن لگا سی کہ اپنے فیر Punjab دی وی گل کریے۔ ایہہ تے بہت وڈا صوبہ ہن ظاہر آ، پورے Pakistan چ سب توں زیادہ آبادی Punjab چ ہی ہے تے Punjab دی تہانوں پتہ ہن ਸਤਾਈਵੀਂ ترمیم ਤੇ نویں صوبے دی تے Punjab دی تقسیم دیاں وی ਗੱਲਾਂ ਸ਼ੁਰੂ ہو گئیاں۔
ہاں۔
ਤੇ ਸਭ ਤੋਂ ਵੱਡੇ ਸੂਬੇ ਦੀ ਵਜ਼ੀਰ ਆਲਾ ਪੀਐਮਐਲ ਨਵਾਜ਼ ਸ਼ਰੀਫ ਤੋਂ ਜਿਹਨਾਂ ਦਾ ਤਾਲੁਕ ਹੈ, ਉਹ ਹੁਣੀ ਜਾਪਾਨ ਗਈ ਸੀ।
ਹਾਂ।
ਉਹ ਤੇ ਬੜੀ ਲੈ ਹੋਈ ਰਾਣਾ ਸਾਹਿਬ, ਉਹ ਸੋਸ਼ਲ ਮੀਡੀਆ ਤੇ ਬੜੀ ਕ੍ਰਿਟਿਸਿਜ਼ਮ ਹੋਈ। ਫਿਰ ਇੱਕ ਅਖਬਾਰ 'ਚ ਐਡ ਆ ਗਿਆ ਉਹਨਾਂ ਦੇ ਜ- ਜਾਪਾਨ ਦਾ ਜਿਹੜਾ ਦੌਰਾ ਸੀਗਾ, ਤੇ ਉਹ 'ਚ ਵੀ ਲੋਕਾਂ ਨੇ ਬੜਾ ਲੈ ਕੇਤੀ ਜੀ ਕਿ ਮਤਲਬ ਇੱਕ ਦੌਰਾ ਹੀ ਕੀਤਾ ਤੇ ਉਹ ਤੁਸੀਂ ਐਡ ਦੇਣੀ ਸ਼ੁਰੂ ਕਰਤੇ ਅਖਬਾਰਾਂ 'ਚ।
ਨਹੀਂ ਚਲੋ, ਐਡ ਤੇ ਚਲੋ ਅਲੱਗ ਗੱਲ ਹੈ, ਉਹ ਤੇ ਇਮੇਜ ਬਿਲਡਿੰਗ ਹੋ ਰਹੀ ਸੀ ਪਹਿਲੇ ਵੀ।
ਅੱਛਾ।
ਤੇ ਅਹ, ਸਿਆਪਾ ਪਾ ਚੁੱਕੇ ਹਾਂ, ਉਹ ਤੇ ਅਲੱਗ ਗੱਲ ਹੈ।
ਅੱਛਾ।
ਤੇ ਲੇਕਿਨ ਉਹ ਕੀਤਾ ਕੀ ਉਹਨੇ ਹੈ ਲੈ ਕੇ ਕਿ ਜਾਪਾਨ ਕਰਨ ਕੀ ਗਈ ਸੀ ਹੈ, ਕਹਿੰਦੇ Punjab ਦੀ ਪਹਿਲੀ ਵਜ਼ੀਰ ਆਲਾ ਜਿਹੜੀ ਜਾਪਾਨ ਗਈ, ਉਹਨਾਂ ਕੀ ਲੈਣ ਕੀ ਗਈ ਸੀ, ਇਹ ਦੱਸੋ, ਉਹਦੇ ਤੇ ਕੋਈ ਰੋਸ਼ਨੀ ਪਾਓ।
ਲੈਣ ਤੇ ਜਿਹੜੀਆਂ ਖਬਰਾਂ ਦੇਖੀਆਂ ਇਹ ਜਾਂ ਉਹਨਾਂ ਤੋਂ ਜਿਹੜੀ ਹਕੂਮਤ ਦੀ ਤਰਫੋਂ ਆ ਰਹੀ ਹੈ ਸਾਰੀ ਅਹ, ਖਬਰਾਂ, ਉਹ ਤੇ ਇਹੀ ਲੱਗ ਰਿਹਾ ਜੀ ਕਿ ਉਹ ਕਹਿ ਰਹੇ ਨੇ ਜੀ ਕਿ ਅਸੀਂ ਦੇਖਣ ਗਏ ਸੀ ਕਿ ਜਾਪਾਨ ਦਾ ਸਿਸਟਮ ਕੀ ਹੈ ਜੀ, ਉੱਥੇ ਦੀ ਪੁਲਿਸਿੰਗ ਬੜੀ ਅੱਛੀ ਹੈ ਜੀ, ਉਹਨੂੰ ਅਸੀਂ ਇੱਥੇ ਅਹ, ਇੱਥੇ ਅਹ, ਉਹਦਾ ਤਾਰਫ ਕਰਾ ਦਿਆਂਗੇ ਪੁਲਿਸਿੰਗ ਦਾ, ਜਾਂ ਜਾਪਾਨ ਦਾ ਦੂਸਰਾ ਸਿਸਟਮ ਹੈ ਸਫਾਈ ਦਾ, ਇਸ ਤਰ੍ਹਾਂ ਦਾ ਉਹ ਚੀਜ਼ਾਂ। ਤੇ ਉਹ ਤੇ ਅਮ, ਬਿਲਕੁਲ ਠੀਕ ਹੈ, ਜਾਪਾਨ ਦਾ ਜ਼ਾਹਰ ਉਹ ਤੇ ਬੜਾ ਬੜੇ ਐਡਵਾਂਸ ਕੰਟਰੀ ਹੈ ਔਰ ਬੜੇ ਉਹ ਸੁਲਝੇ ਲੋਕ ਨੇ ਔਰ ਉਹਨਾਂ ਦੇ ਬੜੇ ਸਿਸਟਮ ਨੇ। ਔਰ ਲੇਕਿਨ ਰਾਣਾ ਸਾਹਿਬ, ਮੈਨੂੰ ਇਹ ਨਹੀਂ ਸਮਝ ਆ ਰਹੀ, ਇਹ ਪੂਰੀ ਨੂਨ ਲੀਗ ਦੀ ਲੀਡਰਸ਼ਿਪ ਲੰਡਨ ਵੀ ਰਹਿੰਦੀ ਰਹੀ ਔਰ ਲੰਡਨ ਵੀ ਇੱਕ ਸਿਸਟਮ ਤੇ ਹੈ ਨਾ ਜ਼ਾਹਰ ਉਹਨਾਂ ਦਾ ਬੜਾ ਪੁਰਾਣਾ ਔਰ ਬੜੀ ਉਹ ਉੱਥੋਂ ਤੇ ਇਹਨਾਂ ਨੇ ਕੋਈ ਚੀਜ਼ ਲਈ ਕੋਈ ਨਹੀਂ Punjab ਦੇ ਵਿੱਚ, ਮੈਨੂੰ ਤਾਂ ਕੋਈ ਨਜ਼ਰ ਨਹੀਂ ਆਉਂਦੀ। ਜਾਪਾਨ ਦੇ ਦੋ ਚਾਰ ਪੰਜ ਦਿਨ ਦੇ ਦੌਰੇ ਤੋਂ ਕੀ ਲੈ ਲੈਣਗੇ, ਇਹ ਜ਼ਰਾ ਦੱਸੋ।
ਇਹ ਤੁਸੀਂ ਹੁਣ ਗੱਲ ਕੀਤੀ ਹੈ ਜਿਹੜੀ ਗੱਲ ਵਾਲੀ ਸੀ, ਹੁਣ ਕੱਢ ਕੇ ਲਿਆਏ ਹੋ ਗੱਲ। ਦੇਖੋ, ਜਾਪਾਨ ਨੂੰ ਤੇ ਅਸੀਂ ਬਹੁਤ ਪੁਰਾਣਾ ਫਾਲੋ ਕਰ ਰਹੇ ਹਾਂ, Pakistan ਜਿਹੜਾ ਹੈ ਨਾ, ਇਹ ਮ- ਮਰੀਅਮ ਨੇ ਵੀ ਗੱਲ ਕੀਤੀ ਕਿ ਜੀ ਅਸੀਂ ਉਹਨਾਂ ਦੀ ਪੁਲਿਸ ਪੁਲਿਸ ਰਿਫਾਰਮਸ ਦਾ ਏਜੰਡਾ ਭੁੱਟੋ ਤੋਂ ਲੈ ਕੇ, ਬਲਕਿ ਅਯੂਬ ਤੋਂ, ਕਿ ਜਾਪਾਨ ਵਰਗੀ ਪੁਲਿਸ ਬਣਾਈ।
ਹੁਣੇ ਤੱਕ ਨਹੀਂ ਬਣੀ। ایہہ ਜਾਪਾਨ ਦੀ ਗੁੱਡੀ ਬਣ ਗਈ ਹੈ ਸਾਡੀ ਪੁਲਿਸ, ਜਿਹਦੀ ਮੋਮ ਦੀ ਬਲਕਿ ਬਣਾ ਬਣਾਤੀ। ਜਾਪਾਨ ਦੀ ਇੱਕ ਮੋਮੀ ਗੁੱਡੀ ਹੁੰਦੀ ਹੈ, ਉਹਦੀ ਨੱਕ ਮਰੋੜ ਦਿਓ ਚੌਧਰੀ ਸਾਹਿਬ, ਹੱਥ ਮਰੋੜ ਦਿਓ, ਉਂਝ ਦੀ ਬਣਦੀ। ਇਹਨਾਂ ਨੇ ਤੇ ਪੁਲਿਸ ਬਣਾਤੀ ਹੋਈ ਦੀ ਨਹੀਂ ਹੈ। ਫਿਰ ਕਹਿੰਦੇ ਨੇ ਜੀ ਕਿ ਅਸੀਂ ਸੀਵਰੇਜ ਦਾ ਨਿਜ਼ਾਮ ਜਾਪਾਨ ਤੋਂ ਲੈ ਕੇ ਆਉਣਾ, ਉਹ ਅਸੀਂ ਤੇ ਉਹ ਉਹਨਾਂ ਦਾ ਸਫਾਈ ਵਾਲਾ ਨਿਜ਼ਾਮ ਲੈ ਕੇ ਆਓ। ਇਹ ਇੱਕ ਨਿਜ਼ਾਮ ਲੈ ਕੇ ਆਓਗੇ ਤੇ ਇਹ ਫਿਰ ਜਾਪਾਨੀ ਵੀ ਉੱਥੋਂ ਲੈ ਕੇ ਆਉਣਗੇ ਕਿ ਉਹ ਜਿਹੜੇ ਸ਼ਹਿਰੀ ਸ਼ਹਿਰੀਆਂ ਦੀ ਤਰਬੀਅਤ ਕੋਈ ਨਹੀਂ ਇਹਨਾਂ ਦੀ। ਜਿਹੜੀ ਗੱਲ ਤੁਸੀਂ ਕੀਤੀ ਨਾ ਕਿ ਆਪਣੀ ਕਿਹੜੀ ਤਰਬੀਅਤ ਹੈ ਇਹਨਾਂ ਦੀ, ਜੇ ਸਿੱਖਣਾ ਹੋਵੇ ਕਿਸੇ ਨੇ ਇੱਧਰ ਦੀ ਬਿਊਰੋਕ੍ਰੇਸੀ ਤੋਂ ਲੈ ਕੇ, ਮਾਈਂਡ ਨਾ ਕਰਨਾ ਤੁਸੀਂ, ਤੁਹਾਡੇ ਬੜੇ ਦੋਸਤ ਨੇ ਬਿਊਰੋਕਰੇਟ, ਉਹ ਨੇ ਇੱਥੇ ਬਿਊਰੋਕ੍ਰੇਸੀ ਦੌਰਿਆਂ ਤੇ ਜਾਂਦੇ ਰਹਿੰਦੇ ਨੇ ਕਿ ਅਮਰੀਕਾ, ਚਾਈਨਾ, ਜਾਪਾਨ, ਉੱਥੋਂ ਕੀ ਸਿੱਖਿਆ? ਇਹ ਸਪੈਸ਼ਲੀ ਫਿਰ ਸਿੱਖਣ ਗਏ ਨੇ ਜੀ ਕਿ ਇੱਥੋਂ ਇਹ ਸਿੱਖ ਲਈਏ। ਉਹਦਾ ਉੱਤਾ ਸ਼ਬਾਜ਼ ਸ਼ਰੀਫ ਗਿਆ ਸੀ, ਉਹਨੇ ਕਿਹਾ ਜੀ ਮੈਂ ਗਿਆ ਜਦੋਂ ਸੀ ਐਮ ਸਾਹਿਬ ਤੇ ਉੱਥੇ ਇੱਕ ਫੈਕਟਰੀ ਗਿਆ ਤੇ ਮੈਂ ਉੱਥੋਂ ਨਾ ਪ੍ਰੋਟੈਸਟ ਕਰਨ ਦਾ ਤਰੀਕਾ ਸਿੱਖ ਕੇ ਆਇਆ, ਕਿਉਂਕਿ ਉਹ ਸੈਲਰੀ ਉਹਨਾਂ ਦੀ ਵੱਧ ਨਹੀਂ ਰਹੀ ਸੀ ਛੋਟਾ।
ਹਾਂ ਬਿਲਕੁਲ।
ਕਹਿੰਦਾ ਜੀ ਉਹ ਅਸੀਂ ਉਹ ਲੰਘ ਰਹੇ ਸੀ ਸੀਈਓ ਤੇ ਸਾਡਾ ਡੈਲੀਗੇਸ਼ਨ ਜੋ ਬੂ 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 ਬੂ, ਤੇ ਮੈਂ ਕਿਹਾ ਇਹ ਹੁੰਦਾ ਸਹੀ ਪ੍ਰੋਟੈਸਟ ਦਾ ਤਰੀਕਾ। ਲੇਕਿਨ ਚੌਧਰੀ ਸਾਹਿਬ, ਹੁਣ ਤੇ ਸਾਡੇ ਵਜ਼ੀਰ ਆਜ਼ਮ ਉਹ ਉਹ ਵੀ ਭੁੱਲ ਗਏ ਨੇ, ਉਹ ਉਹ ਤੋਂ ਬਗੈਰ ਹੀ ਪ੍ਰੋਟੈਸਟ ਕਰੀ ਜਾ ਰਹੇ ਨੇ। ਇਹ ਗੁੰਗਾ ਪ੍ਰੋਟੈਸਟ ਜਿਹੜਾ ਹੈ ਨਾ, ਚੱਲ ਰਿਹਾ ਅੱਜ ਕੱਲ੍ਹ।
ਅੱਛਾ ਰਾਣਾ ਸਾਹਿਬ, ਉਹ ਬਿਲਕੁਲ ਗੂੰਗਾ ਪ੍ਰੋਟੈਸਟ ਤੇ ਚੱਲ ਰਿਹਾ ਤੇ ਉਹ ਹੁਣ ਜਾਪਾਨ ਦੀ ਤੇ ਸਫਾਈਆਂ ਸਤਾਈਆਂ ਦੀ ਗੱਲ ਹੋ ਰਹੀ ਸੀ ਤੇ ਲੇਕਿਨ ਮੈਨੂੰ ਇਹ ਫਿਰ ਤੁਸੀਂ ਪਰ ਕਹਿ ਦੇਣਾ ਮੇਰਾ ਬਾਇਸ ਹੈ, ਮੇਰਾ ਬਾਇਸ ਕੋਈ ਨਹੀਂ, ਮੈਂ ਤੇ ਹੁਣ ਫਿਰ ਗੱਲ ਤੇ ਕਰਨੀ ਹੁੰਦੀ ਨਾ ਰਾਣਾ ਸਾਹਿਬ। ਉਹ ਇਹ ਹੈ ਕਿ ਇਹ ਹੁਣ ਨੂਨ ਲੀਗ ਜਿੰਨੇ ਵੀ ਕੰਮ ਕਰਦੀ Punjab 'ਚ, ਇਹ ਜੇ ਜਿਹੜੇ ਕੰਮਾਂ ਦੀ ਸ਼ੋਸ਼ਾ ਹੋਵੇ, ਟਿਪ ਟਾਪ ਹੋਵੇ, ਜ਼ਰਾ ਖਬਰਾਂ ਸ਼ਬਰਾਂ ਚੰਗੀਆਂ ਲੱਗਣ, ਉਹ ਤੇ ਕਰਦੇ ਨੇ, ਲੇਕਿਨ ਕੋਈ ਜਿਹੜਾ ਸਿਸਟਮ ਜਿਹੜਾ ਸਹੀ ਹੋਣਾ ਚਾਹੀਦਾ ਔਨ ਗਰਾਊਂਡ, ਉਹ ਹੁੰਦਾ ਕੋਈ ਨਹੀਂ। ਮਸਲਨ ਜਿਹੜਾ ਇਹਨਾਂ ਨੇ ਪਹਿਲਾਂ ਹੁਣ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਜੀ ਕਿ ਪਿੰਡਾਂ 'ਚੋਂ ਕੂੜਾ ਚੱਕਦੇ ਨੇ ਇਹ ਪੂਰੇ Punjab 'ਚ ਹੀ।
ਹੂੰ ਹਾਂ।
ਅੱਛਾ, ਉਹ ਪਿ- ਹੁਣ ਪਿੰਡਾਂ ਦੇ ਵਿੱਚ ਇਹ ਆ ਕਿ ਉਹ ਇੱਕ ਜਗ੍ਹਾ ਤੇ ਕੂੜਾ ਇਕੱਠਾ ਹੋਇਆ ਚੱਕਦੇ, ਲੇਕਿਨ ਜਿਹੜੇ ਪਿੰਡਾਂ ਦੇ ਅੰਦਰ ਗਲੀਆਂ ਨੇ, ਬਾਜ਼ਾਰ ਨੇ, ਉਹ ਉਸ ਤਰ੍ਹਾਂ ਹੀ ਗੰਦੇ ਨੇ, ਕੋਈ ਨਹੀਂ।
ਹਾਂ
ਬਸ ਉਹ ਇੱਕ ਉੱਥੋਂ ਕੂੜਾ ਚੁੱਕ ਲੈਂਦੇ, ਇੱਕ ਵੀਡੀਓ ਬਣ ਜਾਂਦੀ ਆ, ਉਹ ਸੋਸ਼ਲ ਮੀਡੀਆ ਤੇ ਆ ਗਈ, ਇੱਧਰ ਉੱਧਰ ਆ ਗਈ। ਦੂਸਰਾ ਕਿ ਸਾਡੇ ਪਿੰਡਾਂ 'ਚ ਜਿਹੜਾ ਕੰਮ ਕਰਨਾ ਚਾਹੀਦਾ, ਉਹ ਸ- ਪੂਰੇ Punjab ਦੇ ਪਿੰਡਾਂ 'ਚ ਕੋਈ ਸੀਵਰੇਜ ਸਿਸਟਮ ਨਹੀਂ, ਓਪਨ ਨਾਲੀਆਂ ਹੁੰਦੀਆਂ, ਉਹਨਾਂ ਦਾ ਪਾਣੀ ਦੀ ਕੋਈ ਡਿਸਪੋਜ਼ੇਬਲ ਜਿਹੜਾ ਡਿਸਪੋਜ਼ਲ ਦਾ ਸਿਸਟਮ ਨਹੀਂ ਹੈ ਗੰਦੇ ਪਾਣੀ ਦਾ।
ਹਾਂ।
ਔਰ ਤੁਹਾਨੂੰ ਪਤਾ ਰਾਣਾ ਸਾਹਿਬ ਕਿ ਪਿੰਡਾਂ ਦੇ ਵਿੱਚ ਸਾਡੇ Punjab ਦੇ, ਯਾਨੀ ਫੈਸਲਾਬਾਦ, ਜਿਤਨਾ ਸੈਂਟਰਲ Punjab, ਇਹਦੇ ਲੋਕਾਂ ਨੇ ਜਿਹੜਾ ਸੀਵਰੇਜ ਦਾ ਪਾਣੀ ਹੈ, ਉਹਦੀਆਂ ਡਾਇਰੈਕਟ ਜ਼ਮੀਨੀ ਪਾਣੀ ਨਾਲ ਮਿਲਾ ਦਿੱਤਾ, ਖੂਹੀਆਂ ਕੱਢ ਲਈਆਂ, ਕਿਉਂਕਿ ਸੀਵਰੇਜ ਦਾ ਸਿਸਟਮ ਕੋਈ ਨਹੀਂ।
ਹਾਂਜੀ।
ਮੈਂ ਤੁਹਾਨੂੰ ਇਲਾਕੇ 'ਚ ਆਪਣੇ ਪਿੰਡ ਮੇਰੇ ਜਿਹੜਾ ਫੋਨ ਆਉਂਦਾ, ਬੰਦਾ ਹੈਪੇਟਾਈਟਸ ਨਾਲ ਮਰਦਾ, ਕਿਉਂਕਿ ਪਾਣੀ ਇੱਕ ਤੇ ਸਾਫ਼ ਪੀਣ ਦਾ ਪਾਣੀ ਕੋਈ ਨਹੀਂ, ਦੂਸਰਾ ਜ਼ਮੀਨੀ ਪਾਣੀ ਗੰਦਾ ਹੋ ਰਿਹਾ।
ਉਹ ਹੂੰ।
ਇਸ ਤੇ Punjab ਗੌਰਮੈਂਟ ਕੋਈ ਤੁਸੀਂ ਕਦੇ ਦੇਖੀ ਹੈ ਜੀ ਇਹਨਾਂ ਨੇ ਕੋਈ ਕੰਮ ਕੀਤਾ?
ਤਾਂ ਉਹਦੇ ਉਹਦੇ ਕੰਮ ਨਹੀਂ ਕਰਦੇ, ਉਹਦੇ ਤੇ ਸ਼ਬਸ਼ਬਾ ਕੋਈ ਨਹੀਂ, ਕੋਈ ਉਹਦੇ ਚ ਤਸਵੀਰ ਨਹੀਂ ਲੱਗਣੀ, ਕੋਈ ਬੈਨਰ ਨਹੀਂ ਲੱਗਣਾ, ਉਹ ਤੇ ਕੰਮ ਕਰਦੇ ਨਹੀਂ ਹੈ ਨਾ। ਇਹ ਤੇ ਮਾਈਂਡਸੈਟ ਹੈ ਨਾ।
لیکن پچھلے وی جیہڑے آئے سن Punjab دے، اوہ وی اسے طرح ہی سن۔ پچھلے کوئی ویہہ سالاں توں اس طرح ہی دے آ رہے نیں۔ ایہہ کوئی اک ادھا نگ جیہڑا کوئی چنگا نکل آؤندا ہے، باقی تے ایہناں نے جیہڑا ہے نا کم ہی ڈوب دتا ہے۔ تے لیکن اوہدی اک نفسیاتی وجہ وی ہے نا ایہناں دی۔ ایہہ کہہ- ਕਹਿੰਦੇ ਨੇ ਜੀ ਕਿ ਚੂੰਕਿ ਸਾਡੇ ਉੱਤੇ ਤੇ ਪਰਫਾਰਮੈਂਸ ਕਰਨ ਦਾ ਇੰਨਾ ਵੱਡਾ ਦਬਾਅ ਹੈ ਕਿ ਪਰਫਾਰਮ ਕਰਾਂਗੇ ਤੇ ਸ਼ਾਇਦ ਸਾਨੂੰ ਕੁਝ ਵੋਟ ਮਿਲ ਮਿਲ ਜਾਣਗੇ, ਤੇ ਉਹਦੇ ਫਿਰ ਛੋਟੇ ਛੋਟੇ ਆਸਾਨ ਆਸਾਨ ਕੰਮ ਲਾਉਂਦੇ ਨੇ, ਲੌਂਗ ਟਰਮ ਵਾਲੇ ਤੇ ਹੈ ਕੋਈ ਨਹੀਂ। ਉਹ ਜਿਹਦੇ ਕ- ਕੰਮ ਵਿੱਚ ਨਾ ਦੇਖੋ, ਉਹਦੇ ਚੋਂ ਨਹੀਂ ਖੁਦਾਈ ਸ਼ੁਦਾਈ, ਪਾਈਪ ਚੇਂਜ ਕਰਨਗੇ, ਨਵਾਂ ਪੂਰਾ ਵਾਟਰ ਸਪਲਾਈ ਜਿਹੜਾ ਗੋਰਾ ਵਿਛਾ ਗਿਆ ਸੀ, ਉਹ ਜ਼ਹਿਮਤ ਹੀ ਨਹੀਂ ਕੀਤੀ ਇਹਨਾਂ ਨੇ।
ਹਾਂਜੀ।
ਉਹ ਫਿਰ ਨਵੀਂ ਕਲੋਨੀਆਂ ਬਣ ਰਹੀਆਂ, ਉਹਨਾਂ ਦਾ ਵੀ ਸੀਵਰੇਜ ਤੇ ਜਿਹੜਾ ਵਾਟਰ ਸਪਲਾਈ ਦਾ ਸਿਸਟਮ ਵੀ ਕੋਈ ਬਹੁਤ ਆਲਾ ਨਹੀਂ ਹੈ।
ਆਲਾ ਨਹੀਂ, ਬਿਲਕੁਲ ਠੀਕ ਆ।
ਤੇ ਉਹ ਤੇ ਨਹੀਂ ਕਰਦੇ ਕੰਮ ਕਰਨ ਵਾਲੇ। ਉਹ ਉਹਦੇ ਚ ਉਹ ਲੋਕੀ ਪਾਉਣਗੇ ਰੌਲਾ, ਉਹ ਕਹਿਣਗੇ ਜੀ ਸਾਡੇ ਰਾਹ ਬੰਦ ਹੋ ਗਏ, ਘੱਟਾ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਤੇ ਕਹਿੰਦੇ ਐ ਨਾ ਕੰਮ ਹੀ ਨਾ ਕਰੋ। ਤੇ ਫਿਰ ਫਿਰ ਚੌਧਰੀ ਸਾਹਿਬ, ਤੁਸੀਂ ਸਿਆਣੇ ਬਿਆਣੇ ਬੰਦੇ ਹੋ, ਇਹਦੇ ਚ ਫਿਰ ਉਹ ਵੀ ਕੋਈ ਉਹ ਕੰਮ।
ਅੱਛਾ।
ਅੱਛਾ, ਉਹ ਉਹਦੇ ਚ ਬਹੁਤ ਜਿਹੜਾ ਸ਼ਾਸ਼ੀ ਦੇ ਕੰਮਾਂ ਚ ਪੈਸਾ ਬਹੁਤ ਹੁੰਦਾ ਹੈ ਤੇ ਉਹਦੇ ਫੋਟੋਆਂ ਲੱਗਦੀਆਂ ਨੇ, ਸੋਸ਼ਲ ਮੀਡੀਆ ਹੈ, ਸਾਰਾ ਕੰਮ ਚੱਲਦਾ ਹੈ।
ਤੇ ਦੂਸਰੀ ਰਾਣਾ ਸਾਹਿਬ, ਤੁਸੀਂ ਇੱਕ ਹੋਰ ਬੜੀ ਅਹ, ਅਹਿਮ ਗੱਲ ਕੀਤੀ ਸੀ, ਉਹ ਇਹ ਕਿ ਸਾਡੇ ਲੋਕਾਂ ਨੂੰ ਸੂਝ ਬੂਝ ਕੋਈ ਨਹੀਂ। ਇੱਥੇ ਵੀ ਬਹਰਹਾਲ ਥੋੜੀ ਗੱਲ ਕਰ ਲਈ, ਕਿਉਂਕਿ ਸਿਰਫ ਇਹ ਨਹੀਂ ਕਿ ਹਕੂਮਤਾਂ ਨੂੰ ਤਨਕੀਦ ਕਰਨੀ। ਤੇ ਇੱਥੇ ਕੋਰਸ ਦੇ ਵਿੱਚ ਪੜ੍ਹਾਉਂਦੇ ਕੋਈ ਨਹੀਂ ਕਿ ਸਿਵਿਕ ਸੈਂਸ ਜਿਹਨੂੰ ਅਸੀਂ ਕਹਿੰਦੇ ਹਾਂ ਅੰਗਰੇਜ਼ੀ 'ਚ ਵੀ ਕੀ ਆ ਕੋਰਸ ਬੱਚਿਆਂ ਨੂੰ। ਤੇ ਸਕੂਲ ਦੌਰ ਤੇ, ਹੁਣ ਜਾਪਾਨ ਤਾਂ ਪਤਾ ਨਾ, ਉੱਥੇ ਸਫਾਈ ਜਿਹੜੀ ਆ ਉਹ ਸਕੂਲ ਦੌਰ ਤੋਂ ਹੀ ਬੱਚਿਆਂ ਦਾ ਕੰਪੀਟੀਸ਼ਨ ਸ਼ੁਰੂ ਹੋ ਜਾਂਦਾ।
ਮੈਂ ਗਿਆ ਜਾਪਾਨ।
ਉਹ ਜ਼ਰਾ ਦੱਸੋ ਨਾ ਥੋੜਾ ਜਿਹਾ।
ਚੌਧਰੀ ਸਾਹਿਬ, ਮੈਂ ਗਿਆ ਦੋ ਤਿੰਨ ਵਾਰੀ ਨਾ ਜਾਪਾਨ, ਮੈਂ ਤੁਹਾਨੂੰ ਖੋਲ੍ਹ ਕੇ ਦੱਸ ਰਿਹਾ। ਉੱਥੇ ਸਾਡਾ ਇੱਕ ਐਮਬੈਸਡਰ ਸੀ Pakistan ਦੀ, ਉਹਨੇ ਬੁਲਾਇਆ ਖਾਣੇ ਦੇ ਉੱਤੇ। ਪਹਿਲੇ ਜਾਪਾਨੀਆਂ ਤੇ ਮੈਂ ਫਾਰਨ ਆਫਿਸ ਮਿਲਦੇ ਸਾਂ ਤੇ ਸਿਸਟਮ ਵੇਖਣੇ ਸਕੂਲਾਂ ਵਿੱਚ। ਉਹ ਕਹਿੰਦੇ ਬੱਚਿਆਂ ਦੀ ਟ੍ਰੇਨਿੰਗ ਜਿਹੜੀ ਹੈ ਨਾ, ਉਹ ਬਚਪਨ ਤੋਂ ਸ਼ੁਰੂ ਹੋ ਜਾਂਦੀ, ਟਾਇਲਟ ਦੀ ਸਫਾਈ ਦੀ ਟ੍ਰੇਨਿੰਗ ਸ਼ੁਰੂ ਹੋ ਜਾਂਦੀ। ਤੁਹਾਨੂੰ ਪਤਾ ਕਿ ਜਿਹੜੇ ਵਾਟਰ ਫ੍ਰੀ ਟਾਇਲਟ ਨੇ, ਉਹ ਜਾਪਾਨ ਤੇ ਕੋਰੀਆ 'ਚ ਨੇ। ਸੀਟਾਂ ਵੀ ਗਰਮ ਹੁੰਦੀਆਂ, ਉਹ ਐਸੇ ਐਸੇ ਬਟਨ ਨੇ, ਆਪੇ ਆ ਕੇ ਨਾ ਸਫਾਈ ਸਫਾਈਆਂ ਕਰਕੇ ਉਹ ਨਿਕਲ ਜਾਂਦੇ ਨੇ।
ਹੂੰ।
ਇਹ ਫੇਰ ਵੀ ਉੱਥੇ ਬੱਚਿਆਂ ਦਾ ਮੁਕਾਬਲਾ ਹੁੰਦਾ ਹੈ ਟਾਇਲਟ 'ਚ ਮੁਕਾਬਲਾ, ਠੀਕ ਹੈ, ਕਲਾਸ ਰੂਮ ਨੂੰ ਰਗੜਾਈ ਕਰਕੇ ਸਾਫ਼ ਕਰਨ ਦਾ। ਤੇ ਉੱਥੇ ਤੇ ਕੋਈ ਕੁਸੰਦਾ ਨਹੀਂ, ਜਿਹਨੂੰ ਕੋਈ ਜ਼ੁਕਾਮ ਜਿਹਾ ਹੋ ਜਾਵੇ ਤੇ ਮਾਸਕ ਲਾ ਕੇ ਆ ਜਾਂਦਾ ਹੈ। ਤੁਸੀਂ ਤਾਂ ਕੋਵਿਡ ਵਿੱਚ ਵੇਖੇ ਹੋਣੇ, ਜਾਪਾਨ ਵਿੱਚ ਤੇ ਉਹ ਕਲਚਰ ਦਾ ਹਿੱਸਾ ਹੈ। ਤੇ ਉਹਨੇ ਟ੍ਰੇਨ ਵਿੱਚ ਪਿਨ ਡ੍ਰੌਪ ਸਾਇਲੈਂਸ ਹੁੰਦੀ ਹੈ ਤੇ ਫੁੱਲ ਹੁੰਦੀ ਟ੍ਰੇਨ, ਇੰਜ ਲੱਗਦਾ ਹੈ ਵੀ ਕੋਈ ਜਿੰਨ ਇਹਦੇ ਵਿੱਚ ਅਹ, ਕੋਈ ਸਾਈ ਟ੍ਰੇਨ ਜਾ ਰਹੀ ਹੈ ਤੇ ਸਾਰੀ ਕੋਈ ਜਿੰਨ ਤੇ ਰੂਹਾਂ ਹੀ ਖਲੋਤੀਆਂ ਚੁੱਪ ਕਰਕੇ। ਬੁਸਾਨ, ਟ੍ਰੇਨ ਟੂ ਬੁਸਾਨ, ਕੋਰੀਅਨ ਮੂਵੀ, ਉਹ ਵਿੱਚ ਨਹੀਂ ਇੱਕ ਕਿਸਮ ਦਾ ਸੀਨ ਸਮਝੋ। ਉਹ ਵੇਖਿਆ ਮੈਂ ਜੀ ਉੱਥੇ। ਤੇ ਜੇਹੜੇ ਸਾਡੇ ਐਮਬੈਸਡਰ ਸਨ, ਮੈਂ ਕਿਹਾ ਜੀ ਇਹ ਤਾਂ ਬੜਾ ਸਿਸਟਮ, ਉਹ ਵੀ ਕਹਿੰਦੇ ਇਹ ਸਿਸਟਮ ਬਹੁਤ ਅੱਛਾ ਹੈ ਤੇ ਸਾਨੂੰ ਇਹਨੂੰ ਫਾਲੋ ਕਰਨਾ ਚਾਹੀਦਾ ਹੈ। ਮੈਂ ਕਿਹਾ ਕਿਵੇਂ? ਉਹ ਕਹਿੰਦੇ ਨੇ ਯਾਰ ਸਾਡੇ ਲੋਕ ਹੀ ਤੇ ਜਾਹਿਲ ਨੇ, ਉੱਜੜ ਨੇ। ਇਹ ਪਹਿਲੇ ਰਿਜ਼ਿਊਮ ਕਰ ਲਿਆ, ਕਹਿੰਦੇ ਫਾਲੋ ਤੇ ਕਰਨਾ ਹੈ, ਸਾਡੇ ਲੋਕ ਜਾਹਿਲ ਨੇ, ਉੱਜੜ।
ਹੂੰ।
ਮੈਂ ਕਿਹਾ ਤੁਸੀਂ ਕੀ ਕਰ ਰਹੇ ਹੋ, ਤੁਸੀਂ ਕੀ ਸਿੱਖ ਰਹੇ ਹੋ? ਲੋ ਜੀ ਸਿੰਘ ਸਾਹਿਬ, اوہ کہندا جی کہ میں نا حلال رائس ایتھے اگاؤن دی کوشش کر رہیا۔
اچھا، اوہ کتھے حلال رائس؟
حلال رائس نہیں، یعنی جیਵੇਂ بکرا نہیں ہوندا حلال۔
ہاں، اچھا اچھا اچھا۔
ਹਲਾਲ ککڑ۔
پتہ نہیں، بکرا سنیا۔
اوہ کہندے جی ایتھے مسلماناں دا نا پاکستانیاں دا بڑا مسئلہ ہے تے سانوں پتہ نہیں ਚੱਲਦਾ ਰਾਈਸ ਹਲਾਲ ਹੈ۔
اچھا۔
ਮੈਂ ਕਿਹਾ ਉਹ ਉਹ ਕੀ ਹੁੰਦਾ ਹੈ؟ ਉਹ ਕਹਿੰਦੇ ਜੀ ਕਿ ਉਹ ਪਾਣੀ ਵਿੱਚ ਨਾ ਇਹ ਖੰਜ਼ੀਰ ਵਾਲਾ ਕੁਝ ਨਾ ਹੋਵੇ ਤੇ ਇਹ।
ਅੱਛਾ ਅੱਛਾ ਅੱਛਾ।
ਯਾਰ, ਅਕਲ ਨੂੰ ਹੱਥ ਮਾਰ ਯਾਰ, ਤੂੰ ਇਹ ਕਿਹੜੇ ਕੰਮਾਂ 'ਚ ਪਿਆ? ਤੇ ਉਹਨੇ ਮੈਂ ਉਹਨੂੰ ਪੁੱਛਿਆ ਟ੍ਰੇਡ ਵਾਲੀ ਕੀ ਹੈ? ਉਹ ਕਹਿੰਦੇ ਜੀ ਉਹ ਤੇ ਮੇਰੇ ਕਮਰਸ਼ੀਅਲ ਅਤਾਸ਼ੀ ਨੂੰ ਪਤਾ ਹੋਇਆ।
ਅੱਛਾ।
ਇਹ ਹੁੰਦਾ ਤੇ ਉੱਥੇ ਇਹ ਕਰਦੇ ਨੇ ਤੇ ਇਹੀ ਮਾਈਂਡ ਸੈਟ ਹੈ ਇਹਨਾਂ ਦਾ।
ਹਾਂ ਬਿਲਕੁਲ, ਉਹ ਸਿਵਿਕ ਉਹ ਸਿਵਿਕ ਐਜੂਕੇਸ਼ਨ, ਉਸ ਤੇ ਮੈਨੂੰ ਇਹ ਗੱਲ ਯਾਦ ਆ ਗਈ ਜਿਹੜੀ ਤੁਸੀਂ ਕਹਿ ਰਹੇ ਕਿ ਬੱਚਿਆਂ ਦੇ ਉੱਤੇ ਕੰਪੀਟੀਸ਼ਨ, ਸਫਾਈ, ਇਹ ਉਹ।
ਸਿਵਿਕ ਐਜੂਕੇਸ਼ਨ ਬਈ।
ਹੁਣ ਅਸੀਂ ਆਪਣੇ Punjab ਦੀ ਗੱਲ ਕਰ ਲਈਏ, ਇੱਥੇ ਕੀ ਹੁੰਦਾ? ਇੱਕ ਤੇ ਸਾਡੇ ਇੱਕ ਹੈਗਾ ਕਿ ਔਰਤਾਂ ਜੌਬ ਨਹੀਂ ਕਰਦੀਆਂ, ਮੋਸਟਲੀ ਔਰਤਾਂ ਵਰਕ ਫੋਰਸ ਦਾ ਹਿੱਸਾ ਨਹੀਂ ਹੈ, ਘਰ ਹੁੰਦੀਆਂ।
ਇਹ ਜੀ ਹੈ।
ਅੱਛਾ, ਉਹਨਾਂ ਨੂੰ ਹੋਰ ਕੋਈ ਨਹੀਂ, ਮੈਂ ਦੇਖਿਆ ਬੱਚੇ ਨੂੰ ਪਹਿਲੀ ਤੋਂ ਲਾ ਕੇ ਬੱਚੇ ਕਾਲਜ ਜਾ ਰਹੇ ਹੁੰਦੇ, ਅੰਮੀ ਉਹਨਾਂ ਦੇ ਕੱਪੜੇ ਇਸਤਰੀ ਕਰ ਰਹੀ ਹੁੰਦੀ, ਅੰਮੀ ਉਹਨਾਂ ਦੀ ਜੁੱਤੀਆਂ ਪਾਲਿਸ਼ ਕਰ ਰਹੀ ਹੁੰਦੀ। ਬੱਚੇ ਨੂੰ ਘਰੋਂ ਤੇ ਟ੍ਰੇਨ ਕੋਈ ਨਹੀਂ ਕਰਦੇ ਕਿ ਤੁਸੀਂ ਆਪਣੇ ਕੱਪੜੇ ਖੁਦ ਇਸਤਰੀ ਕਰੋ ਸਕੂਲ ਦੇ, ਆਪਣੀ ਜੁੱਤੀ ਖੁਦ ਪਾਲਿਸ਼ ਕਰੋ।
ਤੁਸੀਂ ਬੜੀ ਗੱਲ ਕੀਤੀ ਨਾ, ਇਹ ਜਿਹੜੀ ਅੰਮੀਆਂ ਕਰਦੀਆਂ ਨੇ ਕੰਮ ਬੱਚਿਆਂ ਦੇ, ਇਹ ਹੈ ਬੜਾ ਨਵਾਂ ਕਲਚਰ Punjab ਵਿੱਚ, ਬਲਕਿ Pakistan ਵਿੱਚ ਵੀ, ਬਹੁਤ ਸਾਰੇ India ਵਿੱਚ ਵੀ। ਇਹ ਫਿਲਮਾਂ ਤੋਂ ਆਇਆ। ਇਹ ਜਦੋਂ ਸਿਨੇਮਾ ਹੈ ਨਾ ਇੱਥੇ, ਉਸ ਤੋਂ ਬਾਅਦ ਜਿਹੜਾ ਅਹ, ਫਿਰ ਟੀਵੀ ਆਇਆ, ਉਹਨੇ ਵੇਖਿਆ ਕਿ ਇਹ ਟੀਵੀ ਵਿੱਚ ਨਾ ਡਰਾਮਿਆਂ 'ਚ ਮਾਵਾਂ ਬੜੀ ਕੇਅਰ ਕਰਦੀਆਂ ਨੇ, ਉਹ ਬੱਚੇ ਖਾਣਾ ਬਣਾ ਰਹੀਆਂ ਨੇ, ਖਾਣਾ ਖਵਾ ਰਹੀਆਂ ਨੇ।
ਅੱਛਾ। ਹਮ।
ਅੰਗਰੇਜ਼ੀ ਫਿਲਮਾਂ ਵੇਖੀਆਂ, ਉਹਦੇ 'ਚ ਹੁੰਦਾ ਸਵੇਰੇ ਸਵੇਰੇ ਬੱਚੇ ਤਿਆਰ ਹੋ ਰਹੇ ਨੇ, ਉਹ ਕਾਫੀ ਬਣਾ ਕੇ ਦੇ ਰਹੀ ਹੈ ਹਸਬੈਂਡ ਨੂੰ, ਹਸਬੈਂਡ ਜਿਹੜਾ ਹੈ ਟੋਸਟ ਭੁੰਨ ਰਿਹਾ ਹੈ। ਉਹ ਸਾਰਾ ਉਹਨੇ ਇੱਕ ਬਣਾਇਆ। ਇੰਝ ਹੀ ਹੈ ਕਿ ਟੂਥਪੇਸਟ ਜਿਹੜਾ ਹੈ ਨਾ, ਇਹ ਅਯੂਬ ਦੇ ਦੌਰ ਚ ਆਇਆ Pakistan. ਉਸ ਤੋਂ ਪਹਿਲੇ ਹਾਂ, ਪਹਿਲੇ ਮਸਵਾਕ ਮਸਵਾਕ ਸੀ, ਦੰਦਾਸਾ ਸੀ।
ਅੱਛਾ। ਪਹਿਲਾਂ ਮਸਵਾਕ ਚੱਲਦੀ ਸੀ। ਹਾਂ।
ਉਹ ਦੰਦਾਸੇ ਦੀ ਤੇ ਖੁਸ਼ਬੂ ਹੀ ਨਹੀਂ ਚੰਗੀ ਹੁੰਦੀ ਸੀ। ਕੋਈ ਕਹਿੰਦੇ ਕੋਈ ਜ਼ਨਾਨੀ ਦੰਦਾਸਾ ਲਾ ਲੈਂਦੀ ਸੀ ਤੇ ਹਫ਼ਤਾ ਤੋਂ ਉਹਦੇ ਦੰਦ ਚਮਕਦੇ ਸਨ ਤੇ ਉਹਦੇ ਚੋਂ ਖੁਸ਼ਬੂ ਹੀ ਬੜੀ ਆਉਂਦੀ ਸੀ।
ਉਹ ਸੱਕ ਜਿਹਨੂੰ ਕਹਿੰਦੇ ਸੀ? ਹਾਂ, ਅੱਛਾ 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 ਹਾਂ।
ਉਹ ਹੋ ਗਿਆ, ਉਹ ਵੀ ਟੀਵੀ ਤੋਂ ਆਇਆ। ਇਸ ਤਰ੍ਹਾਂ ਦੀ ਹੋਰ ਬੜੀਆਂ ਸ਼ੈਵਾਂ ਆਈਆਂ, ਕਿਸੇ ਦਿਨ ਗੱਲ ਕਰਾਂਗੇ ਟੀਵੀ ਨੇ ਕੀ ਕੀਤਾ ਸਾਡੇ ਨਾਲ।
ਹੂੰ
ਤੇ ਉਸ ਤੋਂ ਪਹਿਲੇ ਤੇ ਸਾਡਾ ਜਿਹੜਾ Punjab ਦਾ ਕਲਚਰ ਹੈ ਉਹ ਹੈ ਹੀ। ਤੇ ਉਹ ਚੰਦਰ ਗੁਪਤ ਮੌਰੀਆ ਤੋਂ ਲੈ ਕੇ ਉੱਨੀ ਸੌ ਪੰਜਾਹ ਤੱਕ ਜਿਹੜਾ ਹੈ ਨਾ, Punjab ਦਾ ਪਿੰਡ ਕੋਈ ਬਹੁਤ ਜ਼ਿਆਦਾ ਤਬਦੀਲ ਨਹੀਂ ਹੋਇਆ ਤੇ Punjab ਤੋਂ ਬਾਹਰ ਬਦਲਿਆ।
ਅੱਛਾ।
ਉਹ ਗੋਰਿਆਂ ਨੇ ਬੜੀ ਕੋਸ਼ਿਸ਼ ਕੀਤੀ।
ਹੂੰ।
ਗੋਰਿਆਂ ਨੇ ਨਾ ਜੀ, ਇਹ ਤੁਹਾਨੂੰ ਪਤਾ ਹੈ ਕਿ ਚੱਕ ਤੇ ਮੋਜ਼ੇ 'ਚ ਕੀ ਫਰਕ ਹੈ?
ਚੱਕ ਤੇ ਮੌਜ਼ਾ, ਮੈਂ ਤੇ ਇੱਕੋ ਹੀ ਗੱਲ ਸਮਝਦਾ ਸੀ ਅੱਜ ਤੱਕ।
ਇਹ ਮੋਜ਼ਾ ਜਿਹੜੀ ਹੱਦ ਬੰਦੀ ਹੈ ਪਿੰਡ, ਇਹ ਸਨ ਮੁਗਲਾਂ ਦੇ ਦੌਰ ਦੀ ਪਹਿਲੇ।
ਅੱਛਾ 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 ਅੱਛਾ।
ਚੱਕ ਬਣਾਏ ਸਨ ਗੋਰਿਆਂ ਨੇ।
ਗੋਰਿਆਂ ਨੇ, ਠੀਕ ਠੀਕ ਠੀਕ।
ਤੇ ਮੋਜ਼ਿਆਂ 'ਚ ਕੋਈ ਥੋੜੇ ਜਿਹੇ ਲੋਕ ਰਹਿੰਦੇ ਸਨ, ਕੋਈ ਵਾਰੀ ਵਾਰੀ ਪਾੜ ਲਏ, ਕੋਈ ਲੁਹਾਰ ਬਹਿ ਗਿਆ, ਕੋਈ ਤਰਖਾਨ ਬਹਿ ਗਿਆ। ਤੇ ਬਹੁਤ ਸਾਰੇ Punjab ਦੇ ਇਲਾਕਿਆਂ 'ਚ, ਖਾਸ ਤੌਰ ਤੇ ਦੁਆਬੇ ਵੀ ਸਾਡੇ।
ਹਾਂਜੀ ਹਾਂਜੀ ਠੀਕ
ਸਤਲੁਜ ਤੋਂ ਲੈ ਕੇ Punjab ਦੇ ਤੱਕ, ਇੱਥੇ ਲੋਕੀ ਰਹਿੰਦੇ ਜੰਗਲਾਂ 'ਚ।
ਬਿਲਕੁਲ ਇਸ ਤਰ੍ਹਾਂ ਹੀ।
ਜੰਗਲੀ ਦੀ ਹਾਂ, ਤੇ ਜੰਗਲਾਂ 'ਚ ਰਹਿੰਦੇ ਸਨ।
ਹਾਂ, ਜੰਗਲੀ ਨਹੀਂ ਆ। ਸਾਡੇ ਕੋਲ।
ਆਹੋ, ਉਹ ਗੋਰਾ ਪਤਾ ਕੀ ਕਰਦਾ ਸੀ?
ਹਾਂਜੀ। ਹਮ,
ਉਹਨਾਂ ਨੂੰ ਰੱਸੀਆਂ ਨਾਲ ਬੰਨ੍ਹ ਕੇ ਲਿਆਂਦੇ ਸੀ ਜੰਗਲਾਂ 'ਚੋਂ ਤੇ ਚੱਕਾਂ 'ਚ ਛੱਡ ਦਿੰਦੇ ਸਨ। ਉਹ ਜਿਵੇਂ ਛੱਡਦੇ ਸਨ, ਫਿਰ ਜੰਗਲਾਂ 'ਚ ਨੱਠ ਜਾਂਦੇ ਸਨ।
ਅੱਛਾ।
ਹਾਂ, ਕਿ ਕੰਫਰਟੇਬਲ ਫੀਲ ਕਰਦੇ ਸਨ। ਇਹਨਾਂ ਨੂੰ ਪਤਾ ਸੀ ਕਿ ਮੋਜ਼ੇ ਇੱਥੇ ਤੇ ਇੱਥੇ ਕੰਮ ਕਰਨਾ ਪਏਗਾ, ਇੱਥੇ ਕੋਈ ਆਏਗਾ, ਕੋਈ ਉਹਨਾਂ ਨੂੰ ਸੋਟੀਆਂ ਮਾਰੇਗਾ, ਕੋਈ ਆਏਗਾ, ਉਹ ਕੋਈ ਹਮਲਾ ਆਵਰ, ਉਹ ਉਹਨਾਂ ਨੂੰ ਹਾਮਤਾ ਲੈ ਜਾਏਗਾ, ਕੋਈ ਫੌਜ 'ਚ ਲੈ ਜਾਏਗਾ, ਤੇ ਉਹ ਜੰਗਲ ਵਿੱਚ ਬੜੇ ਖੁਸ਼ ਰਹਿੰਦੇ ਸਨ। ਇਹ ਉੱਨੀ ਸੌ ਪੰਜਾਹ ਤੋਂ ਬਾਅਦ ਹੋਇਆ ਸਾਰਾ।
ਅੱਛਾ।
ਤੇ ਇਹਨਾਂ ਨੇ ਉਸ ਤੋਂ ਬਾਅਦ ਸਿਵਿਕ ਐਜੂਕੇਸ਼ਨ ਵੀ ਦੱਸੀ ਕਿ ਜੱਗ 'ਚ ਰਹਿਣਾ ਕਿਵੇਂ।
ਹਾਂ, ਬਿਲਕੁਲ।
ਇਹ ਵੀ ਦੱਸਿਆ। ਆ ਤੇ ਗਏ ਮਜਬੂਰਨ, ਕਿਉਂਕਿ ਦਰਖਤ ਕੱਟ ਦਿੱਤੇ, ਗੋਰਿਆਂ ਨੇ ਕੱਟਣੇ ਸ਼ੁਰੂ ਕੀਤੇ, ਤੇ ਫਿਰ ਉਸ ਤੋਂ ਬਾਅਦ ਸਾਡੀ ਹਕੂਮਤਾਂ ਨੇ ਬਹੁਤ ਦਰਖਤ ਕੱਟੇ, ਕਿਉਂਕਿ ਸਾਨੂੰ ਖੇਤ ਚਾਹੀਦੇ ਸਨ। ਉਹ ਇੰਡਸ ਵਾਟਰ ਟ੍ਰੀਟੀ ਦਾ ਰੌਲਾ ਪਿਆ, ਉਹਨਾਂ ਨੇ ਕਿਹਾ ਜੀ ਕਿ ਕੱਟੋ ਦਰਖਤ, ਨਵੀਆਂ ਨਹਿਰਾਂ ਬਣਾਓ, ਜ਼ਮੀਨ ਆਬਾਦ ਕਰੋ, ਇਸ ਸਮੁੰਦਰ ਵਿੱਚ ਪਾਣੀ ਜਾ ਰਿਹਾ। ਇਹ ਬੜਾ ਰੀਸੈਂਟ ਦਾ ਵਾਕਿਆ।
ਸਹੀ ਗੱਲ ਰਾਣਾ ਸਾਹਿਬ। ਹੁਣ ਤੇ ਰਾਣਾ- ਮਤਲਬ ਇਹ ਛੋਟੀ ਛੋਟੀ ਰਾਣਾ ਸਾਹਿਬ ਚੀਜ਼ਾਂ ਵਾ।
ਹਾਂ।
ਹੁਣ ਕਿਉਂਕਿ ਮੋਬਾਈਲ ਦਾ ਦੌਰ ਹੈ, ਮੈਨੂੰ ਮੋਬਾਈਲ ਦੀ ਗੱਲ ਯਾਦ ਆ ਗਈ ਹੈ। ਪਬਲਿਕ ਪਲੇਸ ਤੇ ਲੋਕ ਵੀਡੀਓ ਨੂੰ ਉੱਚੀ ਆਵਾਜ਼ ਚਲਾਉਣਾ ਕੋ ਕੋਈ ਬੁਰਾਈ ਨਹੀਂ ਸਮਝਦੇ।
ਨਸੀਬੋ ਲਾਲ ਸੁਣ ਰਹੇ ਹੁੰਦੇ ਨੇ ਇਸ ਤਰ੍ਹਾਂ ਚ ਨਾ, ਉਹ ਫੌਜ ਗਾਣੇ, ਗੰਦੇ ਗਾਣੇ ਲਾ ਕੇ, ਅੱਗੇ ਬੀਬੀਆਂ ਬੈਠੀਆਂ ਹੁੰਦੀਆਂ ਨੇ ਪਿੱਛੇ ਬੱਸਾਂ ਵਿੱਚ ਸੁਣ।
ਹਾਂ। ਮਤਲਬ ਕੀ ਗੱਲ ਇਹ ਹੈ ਕਿ ਰੋਕੋ, ਮੈਂ ਹੁਣ ਤੁਹਾਨੂੰ ਅਹ, ਵਾਕਿਆ ਸੁਣਾਵਾਂ। ਮੈਂ ਕਟਿੰਗ ਕਰਾਉਣ ਗਿਆ ਨਾਈ ਕੋਲ। ਉਹ ਇੱਕ ਉੱਥੇ ਬੱਚਾ ਬੈਠਾ ਸੀ, ਉਹ ਕਾਲਜ ਦਾ ਹੋਏਗਾ ਸਟੂਡੈਂਟ। ਉਹ ਉੱਚੀ ਉੱਚੀ, ਮੈਂ ਤੰਗ ਹੋ ਰਿਹਾ ਸੀ। ਮੈਂ ਉਹਨੂੰ ਫਿਰ ਇੱਕ ਵਾਰੀ ਕਹਿ ਤਾ, ਹੁਣ ਮੈਂ ਪਹਿਲਾਂ ਤਾਂ ਚੁੱਪ ਰਿਹਾ, ਜਦੋਂ ਮੈਂ ਬਹੁਤ ਜ਼ਿਆਦਾ ਮੇਰੀ ਬਰਦਾਸ਼ਤ ਤੋਂ ਬਾਹਰ, ਮੈਂ ਕਿਹਾ ਯਾਰ ਉਹਨੂੰ ਆਸਤਾ ਕਰ ਲੈ, ਤੇ ਉਹਨੇ ਮੈਨੂੰ ਬੜੇ ਗੁੱਸੇ ਨਾਲ ਦੇਖਿਆ।
ਹੈਂ?
ਹਾਂਜੀ, ਇਸ ਕਰਕੇ ਮੈਂ ਕਹਿੰਦਾ ਇਹਨਾਂ ਵੀ ਕੋਈ ਚੀਜ਼ਾਂ ਨੂੰ ਕੋਰਸ ਸ਼ਾਮਲ ਕਰ ਲੈਣ ਸਕੂਲ 'ਚ।
ਹਾਂ।
ਬੱਚਿਆਂ ਦੀ ਟ੍ਰੇਨਿੰਗ, ਟੀਚਰਾਂ ਦੀ ਟ੍ਰੇਨਿੰਗ ਕਰਾਉਂਦੇ ਨੇ ਜੀ, ਲੈਸਨ ਲੈਸਨ ਟ੍ਰੇਨਿੰਗ। ਉਹ ਥੋੜੀ ਟੀਚਰਾਂ ਨੂੰ ਦੱਸਣ ਕਿ ਬੱਚਿਆਂ ਨੂੰ ਸਿਵਿਕਸ ਐਜੂਕੇਸ਼ਨ ਦੇ ਬਾਰੇ ਕੀ ਦੱਸਣਾ, ਉਹ ਕੋਰਸ ਚੀਜ਼ਾਂ ਵੀ ਇਨਕਲੂਡ ਕਰ ਲੈਣ।
ਹੂੰ।
ਵਜ਼ੀਰ ਤਲੀਮ ਸਾਡੇ ਬੜੇ ਵਾਈਬ੍ਰੈਂਟ ਨੇ Punjab ਦੇ।
ਨਾ ਕਰੋ, ਤੁਹਾਡੀ ਮਿਹਰਬਾਨੀ। ਉਹਨਾਂ ਨੇ ਤੇ ਥੋੜੀ ਤਨਕੀਦ ਹੋ ਰਹੀ ਅੱਜ ਕੱਲ੍ਹ।
ਤਨਕੀਦ ਹੋ ਰਹੀ ਕਿ ਕਿਸੇ ਗੱਲ ਬੜੀ ਖੁੱਲ੍ਹ ਕੇ ਕਰਦੇ ਨੇ, ਮੈਂ ਇਸ ਕਰਕੇ ਕਹਿ ਰਿਹਾ ਹਾਂ। ਕਈ ਚੀਜ਼ਾਂ ਉਹਨਾਂ ਨੂੰ ਬੜੀਆਂ ਅੱਛੀਆਂ ਮੈਨੂੰ ਲੱਗੀਆਂ ਉਹਨਾਂ ਦੀਆਂ।
ਅੱਛਾ,
ਹਾਂ, ਤੇ ਲੇਕਿਨ ਆਹ ਚੀਜ਼ ਵੀ ਉਹਨਾਂ ਨੂੰ ਚਾਹੀਦਾ ਵੀ ਇੱਥੇ ਵੀ।
ਤਾਲੀਮੀ ਅਦਾਰੇ ਤੇ ਕਰਾਂਗੇ। ਤਾਲੀਮ ਤੋਂ ਯਾਦ ਆਇਆ ਚੌਧਰੀ ਸਾਹਿਬ, ਤੁਸੀਂ ਜ਼ਿਕਰ ਕਰ ਰਹੇ ਸੋ ਕਿ ਪਾ- Punjab ਵਿੱਚ ਮਦਰਸੇ ਵੱਧ ਗਏ ਨੇ ਤੇ ਕੀ ਹੈ।
ਹਾਂ, ਉਹ ਰਾਣਾ ਸਾਹਿਬ।
ਇਹ ਜਿਹੜਾ ਤੁਸੀਂ ਸਿਵਿਕ ਐਜੂਕੇਸ਼ਨ ਦੀ ਕਰ ਰਹੇ ਆ, ਇੱਧਰ ਦਾ ਮੌਲਵੀ ਵੀ ਉਨਾ ਹੀ ਉਜੜ ਹੈ, ਉਨਾ ਹੀ ਜਾਹਿਲ ਹੈ। ਜੰਗਲੀ ਨਹੀਂ ਕਹਿ ਰਿਹਾ ਮੌਲਵੀ ਨੂੰ ਮੈਂ, ਕਿਉਂਕਿ ਜੰਗਲੀ ਫਿਰ ਥੋੜਾ ਜਿਹਾ ਮਜ਼ਹਬ ਲਫ਼ਜ਼ ਹੈ। ਉਹ ਨਹੀਂ ਤਰਬੀਅਤ ਕਰਦਾ। ਉਹ ਕਹਿੰਦੇ ਨਮਾਜ਼ਾਂ ਪੜ੍ਹੀ ਜਾਓ। ਉਹ ਮਸੀਤਾਂ ਤੇ ਮਦਰਸਿਆਂ ਦੇ ਵਾਸ਼ਰੂਮ ਦੁਨੀਆ ਦੀ ਗੰਦੀ ਤਰੀਨ, ਗਲੀਜ਼ ਤਰੀਨ ਜਗ੍ਹਾ ਹੁੰਦੀ, ਬੰਦਾ ਜਾ ਹੀ ਨਹੀਂ ਸਕਦਾ ਸੀ ਸਮਝ। ਇਹ ਇਹ ਹਾਲਤ ਹੈ ਇੱਧਰ।
ਬਸ।
ਤੇ ਦੱਸੋ ਸਟੈਟਿਸਟਿਕ ਕੀ ਨੇ ਪਹਿਲੇ।
ਹਾਂ, ਉਹ ਅਹ, ਜਿਹੜਾ ਹੁਣ ਇਕਨੋਮਿਕ ਸਰਵੇ ਆਇਆ, ਉਹ ਹੈ ਤੇ ਅਸਲ ਜਿਹੜਾ ਮੇਨ ਸਰਵੇ ਦਾ ਹਿੱਸਾ, ਲੇਕਿਨ ਆਸਤਾ ਆਸਤਾ ਪੀਸਿਸ ਚ ਆ ਰਿਹਾ ਨਾ।
ਹਾਂ।
ਉਹਦੇ ਚ ਬੜੀਆਂ ਇੰਟਰਸਟਿੰਗ ਜਿਹੜੀਆਂ ਚੀਜ਼ਾਂ ਆਈਆਂ ਸਾਹਮਣੇ, ਫਾਈਂਡਿੰਗਸ ਉਹਦੀਆਂ ਉਹਦੀਆਂ ਹੈ ਕਿ Pakistan ਸਭ ਤੋਂ ਜ਼ਿਆਦਾ ਮਦਰ ਮਸਜਿਦਾਂ ਛੇ ਲੱਖ।
ਹਾਂ। Punjab ਵਿੱਚ।
ਤੇ ਉਹਦੇ ਮੇਜਰ Punjab ਚ, ਲੇਕਿਨ ਓਵਰ ਛੇ ਛੇ ਲੱਖ ਪੂਰੇ Pakistan, ਲੇਕਿਨ ਉਹ ਛੇ ਲੱਖ ਚ ਫਿਰ ਸਭ ਤੋਂ ਜ਼ਿਆਦਾ ਤਾਦਾਦ ਜਿਹੜੀ Punjab, ਔਰ ਛੱਤੀ ਹਜ਼ਾਰ ਮਦਰਸੇ।
اچھا، مزے دی گل ایہہ ہے کہ جیہڑیاں مدرس- مسجداں وا، ایہہ سکولاں نالوں وی زیادہ وا Pakistan دے وچ، ہسپتالاں نالوں وی زیادہ وا۔
ہوں۔
اہ دوسرا ہے کہ باقی وی جیہڑیاں ہور چیزاں، فیکٹریاں نالوں وی زیادہ وا۔ مثلاً فیکٹریاں تئی ہزار ٹوٹل، جیہڑے سکول آ اوہ کوئی دو لکھ بتالی ہزار آ۔
ہوں۔
اس طرح ہوٹلز وی کوئی اک ਲੱਖ توں اتے نیں، سولاں ہزار۔ اس طرح ہسپتال وی اتنے نیں۔ مطلب ایہہ جتنے وی اگر تسیں فرداً فرداً ایہناں چیزاں نوں دیکھو، ایہناں توں سب توں زیادہ۔ ایہہ میرے لئی ویسے بڑی حیران کن چیز سی۔ تے رانا صاحب،
پہلے تاں دیکھو، جیہڑی اسیں گل کر رہے ہاں، اوہنوں مکمل کر لئیے، اوہ کہ ایہہ مسیتاں کی گل، مولوی کوئی ٹریننگ کر رہیا عام آدمی دی کہ بھئی توں کیویں زندگی گزارنی، گند نہیں پاؤنا، ایہہ نہیں کرنا؟
ہاں
تے اوہ تے نہیں دسدا اوہنوں، ہنا؟ وضو کرن دا طریقہ دس دیندا ہے اوہنوں، لیکن اوہ باقی شیواں نہیں دسدا کہ اس توں بعد اوہنوں ٹھکانے کتھے لاؤنا ہے گند نوں۔ تے ایہہ چیزاں تے بہت ہے نیں اس توں ریلیٹڈ تے، لیکن ایہدے چ ہور وی ہے چودھری صاحب، ایہہ ਜਿਹੜਾ مدرسہ جیہڑا ودھ رہیا نا، اوہدی اک اک تے تہانوں پتہ ہے نا کہ پبلک سیکٹر ایجوکیشن دا دا مسئلہ ہے، لیکن ایہناں دی سپیس بہت زیادہ انکریز ہو گئی ہے۔ اس دی وجہ توں وی حکومتاں تے دباؤ آ رہیا، اسلام آباد وی آیا۔ اوہدے تے میں چاہ رہیا ساں کہ گل کریے ذرا کھل کے تھوڑی جیہی کہ اوہ کی فینومنا ہے۔ تسیں ذرا شروع کرو، فیر اس وقت تک میں ویکھدا کہ بچ بچا کے کس طرح گل ہو سکدی۔
بالکل گل دی ضرورت ہے۔ اچھا، مینوں تے ایہدے وچ اک میرے ذہن چ اک ہور چیز آئی، جیہڑا تسیں کہہ رہے کہ م- ਜਿਹੜਾ مولوی اور بچیاں دی ٹریننگ کردا، لیکن گل فیر اوہ آیا نہیں کہ مولوی جدوں مدرسے پڑھدا، اوہدی ٹریننگ ہوندی، اوہدی ٹریننگ ہوئی تے کسے ٹکر کرے گا۔
اہ دیکھو، میں فیر اوہ گل کرن جیہڑی چاہ رہیا ساں، میں چاہندا تسیں مینوں لقمہ دیو، تسیں دے نہیں پائے کہ اوہ مدرسے چ ہوندا کی؟
ہاں جی۔ ہاں جی۔
اوہ تے بڑی کلوز سپیس ہے، اوتھے کوئی جا ہی نہیں سکدا۔
اوہی تاں میں
جدوں کجھ ہو جاوے، کوئی اک ادھا واقعہ آ جاندا ہے۔ ہن تے مسلسل آؤنے شروع ہو گئے نیں ਬੱਚਿਆਂ دے نال زیادتی تے۔
ہاں، اوہ وی بڑے واقعات آ رہے۔
بڑے تے اس طرح دا جدوں کلچر ہوئے گا تے سوک ਐਜੂਕੇਸ਼ਨ دے وچ وی کنٹریبیوشن کوئی نہیں اوہناں دی، نہ کوئی کردار وچ وی ہے۔ بس ایہہ نفرت نال پھیلاؤن وچ، اک دوجے نوں لڑاؤن وچ تے بہت اگے نیں۔ ایہہ کہندے نیں کہ ایہہ کم ٹھیک ہے، ایہہ باقی کوئی کردار سازی ایہہ اوہ کوئی نہیں۔ اوہناں نے مدرسیاں نے جیہڑا قੌم نوں اک جذباتی جیہڑا اس حد تک بناتا ہے کہ نفسیاتی ਮਰੀਜ਼ ہو گئی قوم، ایتھے تک اوہ گل پہنچ گئی ہے۔ تے ایہہ گل سوٹ کردی ہے فیر سیاسی پارٹیاں نوں، حکومتاں نوں، اسٹیبلشمنٹ نوں۔ اوہ چاہندے نہیں کہ لوکی شعور دے نال، سمجھ دے نال زندگی گزارن۔ کرن گے تے فیر اوہناں تے سوال کرن گے نا۔ فیر جیہڑے روز اینے وڈے وڈے اشتہار ہسپتالاں دے، سکولاں دے ناں راتوں رات جیہڑے چینج کر لیندے اپنے ناواں توں، ہے جی۔ تے ہن اسٹیبلشمنٹ جیہڑی کردی ہے پئی ہے، اوہ اپنا کھیڈ کھیڈی جا رہی ہے۔ کوئی شعور ہوئے گا، کوئی سمਝ ہوئے گی، تے فیر لوکی سوال کرنਗੇ۔
بالکل، اہ ਮਦਰਸਿਆਂ ਦੀ تسیں گل کر رہے، جیہڑی ایہہ ਜਿਸਮਾਨੀ ਤਸ਼ੱਦਦ ਆ ਰਾਣਾ ਸਾਹਿਬ، ਬੜੀਆਂ ਅੱਜ ਕੱਲ੍ਹ ਦੋ ਤਿੰਨ ਬੜੀਆਂ ਰੀਸੈਂਟ ਖਬਰਾਂ ਆਈਆਂ ਹੌਰੀਬਲ ਕਿਸਮ ਦੀ۔ اک ਮੈਂ ਖੈਬਰ ਪਖਤੂਨਖਵਾ ਚ ਬੱਚੇ ਦੀ ਡੈਥ ਹੋ ਗਈ ਮਦਰਸੇ ਦੇ ਬੱਚੇ ਦੀ۔ ਅੱਛਾ، ਇਹ ਸਕੂਲਾਂ 'ਚ ਵੀ ਹੈ، ਇਹ ਨਹੀਂ ਕਿ ਸਕੂਲਾਂ 'ਚ ਨਹੀਂ ਹੈ، ਮਤਲਬ ਅਸੀਂ ਇਹ ਨਹੀਂ ਕਹਿ ਸਕਦੇ ਸਿਰਫ ਮਦਰਸਿਆਂ 'ਚ ਹੀ، ਲੇਕਿਨ ਬਹਰਹਾਲ ਮਦਰਸਿਆਂ 'ਚ ਕਿਉਂਕਿ ਉਹ ਤੁਸੀਂ ਜਿਹੜੀ ਗੱਲ ਕੀਤੀ ਕਲੋਜ਼ ਸਪੇਸ ਵਾਲੀ، ਉੱਥੇ ਪਤਾ ਨਹੀਂ ਚੱਲਦਾ۔ ਸਕੂਲਾਂ 'ਚ ਫਿਰ ਵੀ ਜ਼ਰਾ ਓਪਨ ਹੁੰਦਾ، ਅਗਰ ਇਸ ਤਰ੍ਹਾਂ ਕੋਈ ਜ਼ਿਆਦਾ ਹੋਵੇ ਤੇ ਫਿਰ ਆਏ ਉਹ ਸਾਹਮਣੇ ਆ ਜਾਂਦੀ ਗੱਲ، ਉਹਦੇ 'ਚ ਕਮਿਊਨਿਟੀ ਵੀ ਅਪੋਜ਼ ਕਰਦੀ ਤੇ ਉਹ ਲੇਕਿਨ ਹੈ ਇਹ۔ ਤੇ ਹੁਣ ਅਸਲ ਇਹ ਨਾ ਕਿ ਹੁਣ ਅਗਰ ਹਕੂਮਤ ਇੱਥੇ ਕੋਈ ਇਹਨਾਂ ਚੀਜ਼ਾਂ ਤੋਂ ਚੈੱਕ ਐਂਡ ਬੈਲੈਂਸ ਰੱਖੇ، ਲੇਕਿਨ ਉਹ ਫਿਰ ਉਹਨਾਂ ਦੇ ਉਹੀ ਗੱਲ ਕਿ ਉਹਨਾਂ ਦਾ ਕੋਈ ਟਿਪ ਟਾਪ ਨਹੀਂ ਬਣਦੀ۔ ਟਿਪ ਟਾਪ ਤੇ ਹੀ ਬਣਦੀ ਨਾ ਕਿ ਜਾਪਾਨ ਦਾ ਦੌਰਾ ਕਰ ਲਿਆ، ਇਸ਼ਤਿਹਾਰ ਆ ਗਏ، ਫਿਰ ਜੀ ਕੋਈ ਨਾਮ ਚੇਂਜ ਕਰਤੇ ਤੇ ਕੋਈ ਇਫਤਿਤਾਹ ਕਰ ਦਿੱਤਾ۔
ਬਸ ਚੌਧਰੀ ਸਾਹਿਬ, ਮਾਫੀਆ ਦਾ ਮੁਲਕ ਬਣ ਗਿਆ, ਸਿਆਸੀ ਜਮਾਤਾਂ ਵੀ ਮਾਫੀਆ ਬਣ ਗਈਆਂ। ਵੋਟ ਉਹਨਾਂ ਨੂੰ ਪਤਾ ਹੈ ਕਿ ਮਿਲਣਾ ਕੋਈ ਨਹੀਂ, ਤੇ ਇੱਥੇ ਬਿਊਰੋਕ੍ਰੇਸੀ ਵੀ, ਮੌਲਵੀ ਵੀ, ਉਸਤਾਦ ਵੀ, ਹਰ ਬੰਦਾ, ਟ੍ਰੇਡਰ ਵੀ ਬਣ ਗਿਆ ਮਾਫੀਆ। ਮੈਂ ਕਹਿੰਦਾ ਕਿ ਚੌਧਰੀ ਸਾਹਿਬ, ਇਹ ਜੰਗਲੀ ਬਣ ਜਾਣ ਦੁਬਾਰਾ, ਇਹ ਜੰਗਲਾਂ ਦੇ ਟੁਰ ਜਾਣ, ਕੀ ਪਤਾ ਉੱਥੇ ਜਾ ਕੇ ਬੰਦੇ ਬਣ ਜਾਣ। ਗੱਲ ਮੁਕਾਈ ਨਾ।
ਬਸ ਇੱਕ ਮੈਂ ਅਸਲ ਮੈਨੂੰ ਛੋਟੀ ਜਿਹੀ ਗੱਲ ਯਾਦ ਆ ਗਈ, ਤੁਸੀਂ ਬਿਊਰੋਕ੍ਰੇਸੀ ਦੀ ਅੱਜ ਬਹੁਤ ਗੱਲ ਕਰ ਰਹੇ ਹੋ ਤੇ ਉਹ ਬਿਊਰੋਕ੍ਰੇਸੀ ਦੀ ਤੁਹਾਨੂੰ ਪਤਾ ਜੋ ਅੱਜ ਕੱਲ੍ਹ ਇੱਕ ਬੜੀ ਵੀਡੀਓ ਚੱਲ ਰਹੀ ਹੈ ਕਿ ਉਹ ਐਸਪੀ ਐਸਪੀ ਖਾਤੂਨ ਆ, ਉਹ ਉਹਦਾ ਦਰਵਾਜ਼ਾ ਉਹਦਾ ਗਾਰਡ ਖੋਲ੍ਹ ਰਿਹਾ ਤੇ ਲੋਕਾਂ ਨੇ ਬੜੀ ਤਨਕੀਦ ਕੀਤੀ।
ਕਿਉਂ?
ਕਿ ਜੀ ਇਹ ਆਪਣੇ ਬਿਊਰੋਕਰੇਟ ਖੁਦ ਗੱਡੀਆਂ ਦੇ ਦਰਵਾਜ਼ੇ ਖੋਲ੍ਹਣ, ਉਹਦੇ ਲਈ ਵੀ ਇਹਨਾਂ ਨੇ ਗਾ- ਮਤਲਬ ਜਿਹੜਾ ਉਹ ਗਾਰਡ ਆਫ ਦਾ ਕਿਉਂ ਕਿ ਮਤਲਬ ਉਹ ਕਹਿੰਦੇ ਹੁਣ ਇਹ ਕੋਈ ਕਲੋਨੀ ਥੋੜੀ ਸੀ।
ਨਹੀਂ, ਉਹ ਤੇ ਕਲੋਨੀ ਤੇ ਨਹੀਂ, ਉਹ ਤਾਂ ਗਾਰਡ ਨੂੰ ਪੁੱਛੋ ਤੂੰ ਕਿਉਂ ਖੋਲਿਆ, ਉਹ ਕਿਉਂ ਨਹੀਂ ਖੋਲਿਆ?
ਉਹਦੀ ਤਾਂ ਨੌਕਰੀ ਦਾ ਨਾਲ
ਨੌਕਰੀ ਨਹੀਂ ਹੈ ਉਹ ਵੀ। ਦੇਖੋ, ਇਹ ਤੁਸੀਂ ਗਰੀਬ ਆਦਮੀ ਨੂੰ ਨਾ ਸਮਝਦਾ ਕਿ ਬਹੁਤ ਮਾਸੂਮ ਹੈ, ਬਹੁਤ ਚਲਾਕ, ਹੁਸ਼ਿਆਰ ਹੁੰਦਾ।
ਹਾਂਜੀ।
ਉਹਨੂੰ ਬੰਦਾ ਬੂਹਾ ਖੋਲੇਗਾ, ਉਹਦੇ ਨੰਬਰ ਬਣਨਗੇ।
ਹਾਂ।
ਨਾ ਖੋਲੇ ਤੇ ਉਹਦੇ ਸਰਕਾਰੀ ਮੁਲਾਜ਼ਮ ਹੈ, ਉਹ ਆਪ ਖੋਲੇਗੀ, ਖੋਲ ਲੇਗਾ ਤੇ ਚਲਾ ਜਾਏਗਾ। ਕੋਈ ਚਾਪਲੂਸੀ ਜਿਹੜਾ ਹੈ ਨਾ, ਇੱਥੇ ਤੱਕ ਆ ਗਈ ਥੱਲੇ। ਤੇ ਤੁਸੀਂ ਇਹ ਤੇ ਕਹਿ ਰਹੇ ਹੋ ਨਾ ਸੀਐਮ ਇਹ ਕਰਦੀ ਪਈ ਹੈ, ਵਜ਼ੀਰ ਇਹ ਕਰਦੇ ਪਏ ਨੇ, ਉਹ ਖੁਸ਼ਾਮਦ ਨੂੰ, ਚਾਪਲੂਸੀ ਨੂੰ ਪਸੰਦ ਕਰਦੇ ਨੇ। ਬਿਊਰੋਕਰੈਟ ਵੀ ਕਰਦਾ ਹੈ ਤੇ ਉਹ ਉੱਥੇ ਉਹਨੂੰ ਸਾਰਿਆਂ ਨੂੰ ਪਤਾ ਹੈ, ਤਰੱਕੀ ਸਾਨੂੰ ਮਿਲਣੀ ਹੈ ਉਸ ਵਕਤ ਜਦੋਂ ਅਸੀਂ ਚਾਪਲੂਸੀ ਕਰਾਂਗੇ, ਬੂਹਾ ਖੋਲੋਗੇ। ਕਈ ਵਾਰੀ ਮੈਂ ਕਿਹਾ, ਇੱਥੇ ਇਨਡਰਾਈਵ ਤੇ ਜਾਣਾ ਪੈਂਦਾ, ਉਹ ਵੱਡੀ ਕਦੀ ਕਰ ਲਵਾਂ ਨਾ ਮੈਂ, ਤੁਸੀਂ ਫਾਈਵ ਸਟਾਰ ਹੋਟਲ ਜਾਣਾ ਹੋਵੇ, ਉਹ ਕਰ ਲਵਾਂ ਤੇ ਪ੍ਰੀਮੀਅਮ ਜਿਹਨੂੰ ਕਹਿੰਦੇ ਨੇ, ਮਹਿੰਗੀ ਵਾਲੀ ਗੱਡੀ, ਉਹ ਨਾ ਬੰਦਾ ਸਮਝਦਾ ਕਿ ਇਹਨੇ ਵੱ- ਅਹ ਗੱਡੀ ਲਈ ਹੈ ਤੇ ਬੂਹਾ ਖੋਲਦਾ ਪਿੱਛੋਂ ਆ।
ਹੂੰ ਹਾਂਜੀ। ਹੂੰ। ਨਹੀਂ।
ਮੈਂ ਕਿਹਾ, ਯਾਰ, ਤੂੰ ਤੇ ਨਾ ਖੋਲਿਆ ਕਰ ਤੇ।
ਰਾਣਾ ਸਾਹਿਬ ਹੁਣ ਚੱਕਰ ਖੋਲਦਾ, ਚੱਕਰ ਟਿਪ ਜਾ ਰਿਹਾ।
ਅਤੇ ਉਹ ਤੇ ਗਾੜੀ ਤੇ ਟਿਪ ਜਾਂਦਾ। ਇਹ ਕੀ ਹੈ, ਉਹਨੇ ਚਾਪਲੂਸੀ ਵਾਲਾ ਕਲਚਰ ਮੁਕਾਉਣਾ ਪੈਣਾ। ਬੰਦੇ ਬਣ ਜਾਓ, ਚਾਪਲੂਸੀ ਛੱਡ ਦਿਓ ਤੇ ਨਹੀਂ ਤੇ ਜਿਹੜੇ ਨੇ ਨਾ ਅੱਗੇ ਤੇ ਕੋੜੇ ਵੱਜਣਗੇ ਵੱਜਣਗੇ। ਇਸ ਵਜ੍ਹਾ ਤੋਂ ਨਿਜ਼ਾਮ ਬੜਾ ਖਰਾਬ ਹੋ ਰਿਹਾ ਹੈ, ਕੋਈ ਚੰਗਾ ਪਰਫਾਰਮ ਨਹੀਂ ਕਰਦਾ। ਹਕੂਮਤਾਂ ਜਿਹੜੀਆਂ ਨੇ ਖੁਸ਼ਾਮਦ ਦੀ ਆਦੀ ਹੋ ਗਈਆਂ, ਇੱਥੇ ਅਫਸਰਸ਼ਾਹੀ ਹੋ ਗਈ ਤੇ ਬਲਕਿ ਘਰਾਂ 'ਚ ਗੱਲ ਹੋ ਗਈ, ਬੇਗਮ ਵੀ ਜਿਹੜੀ ਖੁਸ਼ਾਮਦ ਕਰਦੀ ਹੈ ਤੇ ਫਿਰ ਉਹਨੂੰ ਖਰਚਾ ਮਿਲਦਾ ਹੈ। ਉਹ ਤੇ ਆਪਣਾ ਮਸਲਾ ਹੀ ਨਹੀਂ ਬੰਦ ਕਰ ਸਕਦੀ। ਬੱਚੇ ਨੂੰ ਵੀ ਹੁਣ ਖੁਸ਼ਾਮਦ ਕਰਨੀ ਪੈਂਦੀ, ਪਿਓ ਦੀ ਚਾਪਲੂਸੀ ਕਰਨੀ ਪੈਂਦੀ ਤੇ ਫਿਰ ਉਹਨੂੰ ਖਰਚਾ ਮਿਲਦਾ ਜੇਬ 'ਚ।
ایہہ مکا دیو کم۔ ایہہ ہن ذرا کوئی تھوڑا جیہا عقل نوں ہتھ مارو تے فیر ہی شیواں ٹھیک ہونیاں نیں پر Punjab وچ۔ نہیں تے جیویں بورے بنھ کے سٹدے سن نا جنگلاں وچ، چکاں وچ، تے اودھر انڈین Punjab وچ نا آبادی بڑی گھٹ ہو گئی ہے تے فیر بنھ بنھ کے ایتھوں جیہڑا نا اودھر سٹنے پینے نیں بندے۔
رانا صاحب، دیکھنا اے۔
اوہناں نے فیر کٹنا بڑا ہے ویکھ۔
جانگلی صاحب بڑے دوست نیں Punjab دے تے اوہ نہ ہن اس گل توں ناراض ہو جان۔
نہیں نہیں، اوہ نہیں ہوندے۔ اوہ تے پراؤڈ کردے نیں ٹو بی ا جانگلی۔
بالکل۔ اچھا، اوہ ایہہ جیہڑی ہن تسیں گل کیتی چپلوسی، تے اوہ جاپان توں گل شروع کیتی سی تے اوہ جاپان توں ایہہ وی دیکھیا کہ ساڈا تے بڑا جیہڑے وزیر اعلیٰ صاحب آ، اوہ بڑا لمبا چوڑا ڈیلیگیشن لے کے آئے سی، لیکن سامنے دو دو بندے سی تے اک بندہ سی اوہناں نوں ملنے والا۔ تے اوہناں نے کہیا جاپانی تے ایہناں چیزاں نوں کوئی نہیں کردے جی کوئی ویہہ ویہہ بندے نال ہون۔ بس اوہناں دے ملاقات میئر نال کیتی، بس میئر اک آؤندا وا، آ کے ملاقات کیتی، چلا گیا۔
تے مینوں کوئی شاپنگ ٹرپ لگ رہیا سی۔
اچھا رانا ਸਾਹਿਬ، ਦੇਖੋ کہ فیکا وی اج کل بہت بہت لگ رہیا ہے۔
تے تے سارے ਦੇਖੋ تصویراں وی بنا رہے سن کہ سیاحت واسطے گئے نیں، جیਵੇਂ Punjab وغیرہ نے نا اہ کوئی چن ਤੇ پہنچا دتا ہے، ہیں، تے گئے سن اوہ روز خوشی منان جاپان گئے سن، ٹوکیو ਤੇ کیوٹو ਤੇ ہیروشیما۔ لو جی، ایہہ جاپان والیو، جاپان دے ਪੰਜਾਬੀਓ، ਬਸ ਅੱਜ ਲਈ ਇੰਨਾ ਹੀ ਤੇ ਖਿਆਲ ਰੱਖਣਾ ਅੱਗੇ ਅਗਲੀ ਵਾਰੀ ਜਿਹੜਾ ਵੀ ਆਵੇ ਨਾ ਤੇ ਉਹਨਾਂ ਨੇ ਜ਼ਰੂਰ ਦੱਸਣਾ ਕਿ ਆਪਣੇ ਮੁਲਕਾਂ 'ਚ ਜਾ ਕੇ ਕੀ ਕਰਨ, Pakistan ਦੇ Punjab ਵਿੱਚ ਕੀ ਕਰਨ, ਇੰਡੀਅਨ Punjab ਵਿੱਚ ਜਾ ਕੇ ਕੀ ਕਰਨ ਤੇ ਜਾਪਾਨੀਆਂ ਦੀ ਤਹਿਜ਼ੀਬ ਕੀ ਹੈ, ਕਲਚਰ ਕੀ ਹੈ, ਉਹ ਕਿਉਂ ਇੰਨੇ ਸਾਫ਼ ਸੁਥਰੇ ਨੇ। ਤੇ ਭੈੜੀ ਗੱਲਾਂ ਨਾ ਦੱਸਣਾ ਉਹਨਾਂ ਨੂੰ, ਮੈਂ ਆਪ ਕਿਸੇ ਪ੍ਰੋਗਰਾਮ ਵਿੱਚ ਦੱਸਾਂਗਾ ਜਾਪਾਨੀਆਂ ਤੋਂ। ਅੱਜ ਲਈ ਇੰਨਾ ਹੀ ਜੀ। ਜੀਂਦੇ ਰਹੋ, ਵਸਦੇ ਰਹੋ। ਚੌਧਰੀ ਸਾਹਿਬ, ਖੁਦਾ ਹਾਫਿਜ਼ ਕਹਿ ਦਿਓ।
ਲੋ ਰਾਣਾ ਸਾਹਿਬ, ਹੁਣ ਕੋਈ ਨਾਸ਼ਤਾ ਅੱਛਾ ਜਿਹਾ ਲੱਭਦੇ ਆਂ।
ਹਾਂ।
ਤੇ ਬਸ ਫਿਰ ਅੱਲਾ ਹਾਫਿਜ਼।
ਅੱਲਾ ਹਾਫਿਜ਼ ਜੀ, ਅੱਲਾ ਹਾਫਿਜ਼।